ਦੇਤੇ ਇਹ ਹਰਮਨਾਲਾ ਦੇ ਵਿੱਚ ਕੇਸ ਰਜਿਸਟਰ ਕਰ ਦਿੱਤਾ ਆ ਫਾੜੀਆ ਪਹਿਲੇ ਤੇ ਸਵੇਰੇ ਆ ਉਹਨਾਂ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲਓ ਇੱਕ ਵਾਰੀ ਤੁਹਾਨੂੰ ਸਾਰੇ ਦੇ ਕੈਮਰਿਆਂ ਵਿੱਚ ਆ ਜੇ ਐਫ ਆਈ ਆਰ ਦਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਂਇ ਸਹਿਤਾ ਠੀਕ ਹੈ ਨਾ ਦੂਸਰੀ ਹੈ 356 ਤੀਸਰਾ ਭਾਰਤੀ ਨਿਆਂਇ ਸਹਿਤਾ 61 ਉਬਲੀਗ ਦੋ ਤੋ ਇਹਨਾਂ ਤੇ ਇਸ ਤਰ੍ਹਾਂ ਦਰਜ ਹੋ ਕੇ ਹੁਣ ਇਹਨਾਂ ਤੇ ਕਿਸ ਕਿਸ ਤੇ ਹੋਈ ਐ ਸੋ ਅਮਨ ਰੋੜੇ ਤੇ ਤੇ ਹਰਪਾਲ ਚੀਮੇ ਤੇ ਤੇ ਬਾਕੀਾਂ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਕਿ ਜਿੰਨਾ ਜਿੰਨਾ ਨੇ ਆਪਣੇ ਹੱਥਾਂ ਨਾਲ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ ਜਿੰਨਾ ਜਿੰਨਾ ਨੇ ਫਰਜ਼ੀ ਇਨਫੋਰਮੇਸ਼ਨ ਸਾਟਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਏਗੀ ਤੇ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋ ਸਾਡੇ ਬੰਦੇ ਪੰਜਾਂ ਤੇ ਫਰਾਡ ਕਰਨਾ ਬੰਦ ਕਰ ਹੁਣ ਨੰਬਰ 1 ਸਾਰਾ ਨੂੰ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਸੈਸ਼ਨ ਓਵਰ ਕਰ ਦਿੱਤਾ ਇੱਕ ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਦਰਭੀਆਂ ਦੇ ਉੱਤੇ ਐਨੀ ਅਨ ਪ੍ਰਿਪੇਅਰਡ ਸਰਕਾਰ ਮੈਨੀ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈਨੀਬਲ ਹੁਣ ਹੱਥਾਂ ਪੈਰਾਂ ਦੀ ਪਈ ਕੀ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਫਿਰ ਤੁਸੀਂ ਵੇਖੋ ਤੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ ਇਮੀਡੀਏਟਲੀ ਇਹ ਵਖਾਣਵਾਸੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲ ਨੂੰ ਚਿੱਠੀ ਲਿਖੀ ਗਈ ਕਿ ਦੋ ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਦੀ ਲੈਂਡ ਪੂਲਿੰਗ ਜਿਹੜੀ ਕੀਤੀ ਜਾ ਰਹੀ ਉਹਦੇ ਤੇ ਚਰਚਾ ਕੀਤੀ ਦੇ ਇਹਨਾਂ ਨੇ ਬੀਚੈਟਲੀ ਇੱਕ ਇਨਕਾਊਂਟਰ ਵਖਾ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਬਰਮਨ થોੜਾ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆ ਚੱਲ ਰਹੀਆਂ ਸਨ ਸੰਜੇ ਬਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕੀ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਬਾਅਦ ਚ ਹੀ ਪਤਾ ਲੱਗੇ ਉਹੀ ਗੱਲ ਸਾਬਤ ਹੋ ਰਹੀ ਹੈ ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ ਏ ਡੀ ਜੀ ਪੀ ਇੱਥੋਂ ਜਾਂਦੇ ਨੇ ਡੀ ਆਈ ਜੀ ਐਸ ਐਸ ਪੀ ਬੈਠਦੇ ਨੇ ਅੱਧੇ ਘੰਟੇ ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਭੱਜ ਗਏ ਨੇ ਅੱਧੇ ਘੰਟੇ ਚ ਕਹਿੰਦੇ ਇਨਕਾਊਂਟਰ ਹੋ ਗਿਆ ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੁਣਾਂ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਉਹ ਸਾਡੇ ਤੇ ਫਾਇਰ ਕਰਦੇ ਸਾਡੀ ਕਸਟਡੀ ਦੀ 2 ਬੰਦੇ ਮਾਰੇ ਇਹ ਪੰਜਾਬ ਪੁਲਿਸ ਦੀ ਮੁਤੇਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣੇ ਨਾ ਤੁਸੀਂ ਆਪੇ ਹਿਸਾਬ ਨਾਲ ਸਾਦੂ ਕਿ ਪੰਜਾਬ ਦੇ ਹਾਲਾਤ ਕੀ ਮੈਂ ਅੱਜ ਡਿਮਾਂਡ ਕਰਾਂਗਾ ਹਰ ਮੰਤਰੀ ਕਮੇਟੀ ਕਰਪਾ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦਿਓ ਇਹ ਫਰਜ਼ੀ ਕਮਾਨ ਵਾਲੇ ਫਰਾਡ ਦੇ ਨਾਲ ਕਿੰਨਾ ਚਿਰ ਕੰਮਟਾਪ ਚੱਲੇ ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਮ ਦੱਸਿਆ ਜਿਹਦੀ ਲੋੜ ਨਹੀਂ ਦਾ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਅਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅੰਬਾਨੀ ਤੇ ਦਾਨੀਅਲ ਨੂੰ ਦੇਣਾ ਚਾਹੁੰਦਾ ਸੀ ਇਸ ਤਰ੍ਹਾਂ ਹੀ ਇਹ ਕੇਜਰੀਵਾਲ ਨੇ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਚ ਨਹੀਂ ਹੋ ਗਏ ਨੰਬਰ 1 ਨੰਬਰ 2 ਤੁਸੀਂ ਅੱਜ ਦੀਆਂ ਖ਼ਬਰਾਂ ਦੇ ਵਿੱਚ ਖ਼ਬਰ ਹੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ.ਐਲ.ਏ ਤੇ ਮੰਤਰੀਆਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹਨਾ ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ 'ਚ ਇਹ ਅੱਜ ਇੱਥੇ ਮਨੀਸ਼ ਸਸੋਧਿਆ ਫਿਰਦਾ ਹੈ ਵਿਜੇ ਢਾਇਰ ਫਿਰਦਾ ਹੈ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਹੈ ਚੀਜ਼ ਇੱਥੇ ਬਿਪਲ ਕੁਮਾਰ ਕਿਹਨ ਕਹਿੰਦੇ ਨੇ ਬਿਪਲ ਬਿਪਲ ਕੁਮਾਰ ਬਿਪਲ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ ਚੀਫ ਮਿਨਿਸਟਰ ਇੱਕ ਬੰਦੂ ਬਣਿਆ ਬੈਠਾ ਜੀ ਇਹਨਾਂ ਦੇ ਮਿਨਿਸਟਰ ਇਹਨਾਂ ਦੇ ਐਮ ਐਲ ਏ ਕਿਸ ਕਰਨ ਨੂੰ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤਾਂ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਾ ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜੇ ਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੈਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੇ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਠੀਕ ਹੈ ਜੰਦ ਹੋਇਆ ਬਾਈਬਾ ਸਾਹਿਬ ਕਿਉਂਕਿ 2 ਦਿਨ ਤੋਂ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਐਕਸਪੀਰੀ ਜੇ ਸੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚ ਹੀ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਉਹਨੂੰ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆਜੇ ਤਾਂ ਫੇਰ ਕੀ ਹੋਵੇ ਇਹਦੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡਡ ਲੇਬਰ ਅੱਜ ਨਹੀਂ ਆਪ ਬੈਠੀ ਬੌਂਡਡਡ ਲੇਬਰ ਹੈ ਸਰ ਇਹਦੇ ਭੱਟੇ ਦੇ ਮਾਈਟਾ ਦਾ ਮਾਦਵਾ ਸਾਹਿਬ ਇਹਨਾਂ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰਸ ਤੱਕ ਨਾ ਗੱਲ ਤੱਕ ਨਹੀਂ ਆਏ ਤੱਕ ਵੇਖੋ ਸਟੇਕ ਹੋਲਡਰਸ ਇਹਨਾਂ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ ਤੇ ਪਹਿਲੇ ਕਿੰਨੇ ਰੋਕੇ ਅਸੀਂ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਦੇ ਆ ਡਿਵੈਲਪਿੰਗ ਕੋਲਡ ਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਕੀ ਉਹ ਸਾਰੀ ਸਰਕਾਰ ਦਾ ਹਾਲ ਹੈ ਉਹ ਜਿਹੜੇ ਕੰਟਰੀ ਚ ਗਏ ਸੀ ਕਿਤਾ ਮੀਨੇ ਕਾਫੀ ਕਲਰ ਰਿਜੈਕਸ਼ਨ ਕੀਤਾ ਉਸ ਤੋਂ ਕੀ ਆ ਤੁਸੀਂ ਉਮੀਦ ਰੱਖ ਸਕਦੇਂ ਭਗਵਾਨ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛੇਲ ਲੈ ਕੇ ਘੇੜਦਾ ਚੱਲ ਲੈ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ 'ਚ ਫੜਾਇਆ ਹੈ ਜੀ ਆ ਰਿਹਾ ਯਾਰ ਭਾਈ ਤੁਸੀਂ ਵੇਖੋ ਕਿੱਥੇ ਹਸਤਾ ਪ੍ਰਤਾਪ ਸਿੰਘ ਕਹਿ ਰਹੇ ਕਿੱਥੇ ਗਿਆਨੀ ਗੁਰਮੋਹ ਸਿੰਘ ਮਸਾਫਰ ਕਿੱਥੇ ਗਿਆਨੀ ਜੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਖੱਥੇ ਆ ਡਿੱਗੇ ਆ ਯਾਰ ਬਾਈ ਬਾਸ ਕਹਿੰਦੇ ਸੀ ਸੀਆਈਐਸਫ ਕਹਿੰਦੇ ਸੀ ਸੀਆਈਐਸਫ ਜਿਹੜੀ ਰੱਖੀ ਹੈ ਉਹ ਖਰਚਾ ਚਾਹ ਰਹੀ ਹੈ ਸੀਆਈਐਸਫ ਜਿਹੜੀ ਹੈਗੀ ਉਹ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵਾਨ ਤੋਂ ਪੁੱਛਣਾ ਕਿ ਪੰਜਾਬ ਪੁਲਿਸ ਲਾਈ ਹੈ ਅੱਜ ਕੈਂਸਲ ਕਰਨਾ ਚਾਹਣਾ ਸੀਆਈਐਸਫ ਉਹ ਤੋਂ ਤੇ ਹਟਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਹਟਾਓਗੇ ਕਹਿੰਦੇ ਅੱਜ ਕੈਂਸਲ ਕਰਨਾ ਚਾਹੋ ਮੇਰੀ ਸੁਣ ਤੇ ਲੋ ਆਪਣੀ ਹਫਾਜ਼ਤ ਵਾਸਤੇ ਸੀਆਈਐਸਫ ਇੱਥੇ ਰੱਖੀ ਹੈ ਆਪ ਤੇ ਡਰਦਾ ਉਹਨਾਂ ਤੋਂ ਬਿਨਾਂ ਦਫਤਰ ਨਹੀਂ ਜਾਂਦਾ ਇਹ ਪੰਜਾਬ ਪੁਲਿਸ ਇਨਾ ਫੇਟ ਹੋਏ ਤੇ ਸੈਕਟਰੀਅਰਰ ਤੋਂ ਕਿਉਂ ਸੀਈਐਸੇ ਵਿਦਡਰੋ ਨਹੀਂ ਕੀਤੀ ਤੁਸੀਂ ਭਖੜੇ ਤੋਂ ਤੇ ਵਿਦਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਹੈ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਯੂਟੈਂਡ ਸਕੂਟ ਦੀ ਸਰਕਾਰ ਹੈ ਅੱਜ ਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭੱਜਣਾ ਹੈ ਮੈਨੂੰ ਸੀਮਸੋਂ ਨੇ ਕਹਿੰਦੇ ਕਹਿੰਦੇ ਕਿਸਾਨਾਂ ਦੀ ਮਰਜ਼ੀ ਆ ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਇਹ ਉਹਨਰ ਆਪਣਾ ਹੈਗਾ ਮਰਜ਼ੀ ਉਹਨਾਂ ਦੀ ਆ ਤੇ ਫੇਰ ਗੱਲ ਸੁਣੋ ਫੇਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੋਣੇ ਕੀ ਨਾਮ ਮੰਤਰੀ ਤੇ ਜ਼ੈਨਦਾਰ ਇਹ ਇੰਨਾ ਤੇਰੇ ਲੋ ਮੱਛੀ ਕਿਉਂ ਹੁੰਦਾ ਫਿਰ ਤੇ ਇਹ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਧੱਕੇ ਨਾਲ ਜ਼ਮੀਨ ਲੈਣੀ ਹੋ ਕੋਈ ਡਿਫੈਂਸ ਪਰਪਸਸਾਂ ਸੰਘਾਂ ਦੇ ਪਰਪਸਸਾਂ ਕੋਈ 에어ਪੋਰਟ ਦੇ ਪਰਸੇ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਆ ਜਿਹਨੂੰ LNR ਉਹ ਤਾਂ ਹੀ ਲਾਇਆ ਗਿਆ ਸੀ ਪਰ ਉਹ ਤਾਂ ਕਹਿੰਦੇ ਜੀ ਆਕਸ਼ਨ ਨੇ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਕਸ਼ਨ ਨਹੀਂ ਕਰ ਰਹੇ ਸੋ ਪੂਰੇ ਇਹਨਾਂ ਨੇ ਪੂਲਿੰਗ ਨਹੀਂ ਫੂਲਿੰਗ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਫਕੂ ਬਣਾਉਂਦੇ ਭੱਜ ਜਾਣੇ ਨੇ ਤੁਸੀਂ ਮੈਨੂੰ ਦੱਸੋ ਦਸਾਂ ਸਾਲਾਂ ਚ ਕੇਜਰੀਵਾਲ ਨੇ ਕਿ ਫਾਈਲ ਤੇ ਸਾਈਨ ਨਹੀਂ ਕੀਤਾ ਭਗਵਾਨ ਤਰੇ ਆਪਣਾ ਨਾਮ ਬਾਹਰ ਕਿਉਂ ਕੱਢਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਬਾਜਾ ਸਾਹਿਬ ਇਹਨਾਂ ਦਾ ਮਿਨਿਸਟਰ ਵੀ ਬਾਜਾ ਸਾਹਿਬ ਪੈਰ ਪਿੱਛੇ ਖਿੱਚ ਗਿਆ ਚੀਫ ਸੈਕਟਰੀ ਜਿਹੜਾ ਉਹਨੇ ਸਪਟੰਬਰ 27 ਦੇ ਵਿੱਚ ਰਿਟਾਇਰ ਹੋ ਜਾਣ ਤੇ ਲੱਭਾਂਗੇ ਆਪਾਂ ਕਿਹਨੂੰ ਜੀ ਇਹ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਬੁੱਢਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਮੁਹੱਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਮੇਮ ਰੂ ਦੇ ਸੋਇ ਕੱਟਾਂ ਕੀ ਤਰ੍ਹਾਂ ਪਾਇਓ ਸਾਬ ਦੇਸ਼ਾਂ ਵਿੱਚ ਵੀ ਪੰਜਾਬ ਪੇਸ ਗੈਂਗਸਟਰ ਵਾਰਤਾਤਾ ਕਰ ਰਹੇ ਨੇ ਕਪਲ ਸ਼ਰਮਾ ਨਾਮ ਕਹ ਕੇ ਉੱਥੇ ਹਮਲਾ ਕਰ ਰਹੇ ਨੇ ਪਹਿਲਾਂ ਵੀ ਨਵਾਂ ਸ਼ਹਿਰ ਦਾ ਇੱਕ ਗੈਂਗਸਟਰ ਇਹ ਗੈਂਗ